ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਸਤਿ ਸ਼੍ਰੀ ਅਕਾਲ ਜੀ, ਮੈਂ ਰਿੰਪਲ ਕੌਰ ਅੱਜ ਤੁਹਾਡੇ ਨਾਲ ਫਿਰ ਤੋਂ ਹਾਜ਼ਰ ਹਾਂ ਤੁਹਾਡਾ ਆਪਣਾ ਪਿਆਰਾ ਪ੍ਰੋਗਰਾਮ ਲੈ ਕੇ, ਸਾਡਾ ਵਿਰਸਾ ਸਾਡੇ ਤਿਉਹਾਰ, ਜਿਸ ਦੇ ਵਿੱਚ ਅੱਜ ਆਪਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਕੁਝ ਗੱਲਾਂ ਸਾਂਝੀਆਂ ਕਰਾਂਗੇ, ਜਿਸ ਦੇ ਵਿੱਚ ਸਾਡੇ ਨਾਲ ਹਾਜ਼ਰ ਨੇ ਸਾਡੇ ਸੀਨੀਅਰ ਜਰਨਲਿਸਟ ਪਰਮਿੰਦਰ ਸਿੰਘ ਜੱਟਪੁਰੀ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਰਿੰਪਲ ਜੀ, ਨਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਜਿਹੜੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ।
ਲੱਖ ਲੱਖ ਵਧਾਈਆਂ ਜੀ। ਜੀ ਪਰਮਿੰਦਰ ਜੀ, ਅੱਜ ਆਪਾਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਇਤਿਹਾਸ ਬਾਰੇ ਕੁਝ ਗੱਲਾਂ ਸਾਂਝੀਆਂ ਕਰਾਂਗੇ, ਜਿਸ ਦੇ ਵਿੱਚ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਅੱਜ ਕੱਲ੍ਹ ਨੌਜਵਾਨ ਜੋ ਪੀੜ੍ਹੀ ਹੈ ਉਹ ਕੰਪਿਊਟਰ ਦੇ ਵਿੱਚ, ਹਾਂਜੀ ਜੀ, ਅਤੇ ਉਹਨਾਂ ਨੇ ਅੱਜ ਕੱਲ੍ਹ ਸਿੱਖ ਇਤਿਹਾਸ ਨੂੰ ਨਾ ਤਾਂ ਉਹਨਾਂ ਨੂੰ ਕੁਛ ਪਤਾ ਹੈ ਅਤੇ ਨਾ ਹੀ ਉਹਨਾਂ ਨੂੰ ਕੋਈ ਜਾਣਕਾਰੀ ਹੈ ਪਿਛਲੀ।
ਜੀ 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 ਉਹ ਕੰਪਿਊਟਰ 'ਤੇ ਬੈਠੀ ਆ। ਨਹੀਂ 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 ਨਹੀਂ, ਬਹੁਤ ਸਾਰਿਆਂ ਨੂੰ ਪਤਾ ਵੀ ਆ ਅਤੇ ਬਹੁਤ ਸਾਰੇ ਚਲੋ ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਵੈਸੇ ਸਭ ਤੋਂ ਪਹਿਲਾਂ ਹੁੰਦਾ ਮਾਵਾਂ ਦਾ ਫਰਜ਼ ਹੁੰਦਾ।
ਜੀ। ਜੀ।
ਕਹਿੰਦੇ ਹੁੰਦੇ ਆ ਵੀ ਮਾਂ ਜਿਹੜੀ ਆ ਸਿੱਖੀ ਵੱਲ ਬੱਚੇ ਨੂੰ ਮੋੜਦੀ ਆ, ਆਪਣੇ ਵਿਰਸੇ ਨਾਲ ਜੋੜਦੀ ਆ।
ਜੀ।
ਆਮ ਤੌਰ 'ਤੇ ਦੇਖਿਆ ਹੋਵੇਗਾ ਵੀ ਬਹੁਤ ਸਾਰੀਆਂ ਜਿਹੜੇ ਫਾਦਰ ਆ ਉਹਨਾਂ ਦੇ ਪਿਤਾ, ਉਹਨਾਂ ਦੇ ਤਾਂ ਹੇਅਰ ਕੱਟ ਤਰ੍ਹਾਂ ਤਰ੍ਹਾਂ ਦੇ ਹੁੰਦੇ ਅਤੇ ਮਾਂ ਦੇ ਨਾਲ ਉਹਨਾਂ ਦੇ ਨਾਲ ਬੱਚਾ ਤੁਰਿਆ ਜਾਂਦਾ ਹੁੰਦਾ।
ਜੀ।
ਬੱਚੇ ਦੇ ਸਿਰ 'ਤੇ ਸੋਹਣਾ ਜਿਹਾ ਜੂੜਾ ਅਤੇ ਪਟਕਾ ਬੰਨ੍ਹਿਆ ਹੁੰਦਾ ਵਾ, ਉਹਦੇ ਨਾਲ ਮਾਂ ਦਾ ਜਿਹੜਾ ਹੈਗਾ ਵੱਡਾ ਰੋਲ ਆ, ਮਾਂ ਦਾ ਹੀ ਸਿੱਖੀ ਵੱਲ ਬੱਚੇ ਨੂੰ ਆਪਣੇ ਵਿਰਸੇ ਵੱਲ ਜੋੜਨ ਦਾ।
ਜੀ।
ਦੇਖੋ ਆਪਣਾ ਪ੍ਰੋਗਰਾਮ ਆ ਰਿੰਪਲ, ਸਾਡਾ ਵਿਰਸਾ ਸਾਡੇ ਤਿਉਹਾਰ। ਰਿੰਪਲ, ਸਭ ਤੋਂ ਵੱਡਾ ਵਿਰਸਾ ਹੈਗਾ ਆਪਣੀਆਂ ਜੜ੍ਹਾਂ ਦੇ ਨਾਲ ਜੁੜਨਾ।
ਜੀ।
ਸ੍ਰੀ ਗੁਰੂ ਨਾਨਕ ਦੇਵ ਜੀ ਹਿੰਦੂ ਅਤੇ ਸਿੱਖਾਂ ਦੇ ਉਸ ਸਮੇਂ ਪਹਿਲੇ ਗੁਰੂ ਜਿਹੜੇ ਸਿੱਖਾਂ ਦੇ ਮੰਨੇ ਗਏ ਨੇ, ਪਹਿਲੀ ਪਾਤਸ਼ਾਹੀ,
ਜੀ। ਜੀ।
ਕਿਉਂਕਿ ਜਿਨ੍ਹਾਂ ਨੇ ਜਾਗ ਲਾਇਆ ਸਭ ਤੋਂ ਪਹਿਲਾਂ।
ਜੀ।
ਇਹ ਵੀ ਇਹਦੇ ਵਿੱਚ ਕੋਈ ਅਤਕਥਨੀ ਨਹੀਂ, ਉਸ ਸਮੇਂ ਦੇ ਮਹਾਂ ਵਿਗਿਆਨੀ ਸ੍ਰੀ ਗੁਰੂ ਨਾਨਕ ਦੇਵ ਜੀ ਸੀ, ਜਿਨ੍ਹਾਂ ਨੇ ਆਪਣੀ ਗੁਰਬਾਣੀ ਦੇ ਵਿੱਚ ਉਸ ਸਮੇਂ ਜਿਹੜਾ ਅੱਜ ਵਿਗਿਆਨੀ ਉਹ 'ਤੇ ਖੋਜ ਕਰਨ ਲੱਗੇ ਪਏ ਨੇ, ਲੱਖ ਅਗਾਸਾਂ ਅਗਾਸ, ਲੱਖ ਪਤਾਲਾਂ ਪਤਾਲ, ਉਹਨੇ ਉਹਨਾਂ ਬ੍ਰਹਿਮੰਡ ਦੀ ਉਸ ਸਮੇਂ ਉਹਨਾਂ ਨੇ ਦੱਸਤਾ ਸੀਗਾ ਵੀ ਹੁਣ ਉਹਦੇ ਵਿੱਚ ਚਾਹੇ ਉਪਗ੍ਰਹਿ ਲਾ ਲਓ, ਗ੍ਰਹਿਆਂ ਨੂੰ ਲਾ ਲਓ, ਉੱਪਰ ਚੰਦਰਮਾ ਧਰਤੀ ਲੱਭ ਲੱਭ ਰਹੇ ਨੇ, ਕਿਤੇ ਪੁਲਾੜ ਦੇ ਵਿੱਚ ਜਾ ਰਹੇ ਨੇ ਵਿਗਿਆਨੀ।
ਜੀ। ਜੀ। ਲੱਖ ਪਤਾਲਾ ਪਤਾਲ। ਜੀ। ਜੀ।
ਔਰ ਅਮਰੀਕਾ ਵਰਗੇ ਜਿਹੜੀਆਂ ਕੰਟਰੀਆਂ, ਨਾਸਾ, ਉਹ ਅਮਰੀਕਾ 'ਤੇ ਲੋਕਾਂ ਉੱਥੇ ਜਿਹੜੀਆਂ ਚੰਦ 'ਤੇ ਲੋਕਾਂ ਨੂੰ ਪਲਾਟ ਵੀ ਲੋਕ ਲੈ ਰਹੇ ਨੇ।
ਜੀ।
ਜਾਣੀ ਕਿ ਗੁਰੂ ਸਾਹਿਬ ਨੇ ਦੇਖ ਲਓ ਸਾਢੇ ਪੰਜ ਸੌ ਸਾਲ ਪਹਿਲਾਂ ਹੀ ਦੱਸ ਦਿੱਤਾ ਸੀਗਾ ਜਿਹੜਾ ਕਿ ਵੀ ਲੱਖ ਅਗਾਸਾ ਅਗਾਸ, ਲੱਖ ਪਤਾਲਾ ਪਤਾਲ। ਉਹ ਵਿਗਿਆਨੀ ਸੀ, ਉਹਨਾਂ ਦੀ ਗੁਰਬਾਣੀ 'ਤੇ ਹੁਣ ਤੱਕ ਜਿਹੜਾ ਹੈਗਾ ਸਾਰੇ ਜਿਹੜੇ ਹੈਗੇ ਆ ਲੱਗੇ ਹੋਏ ਆ ਦੁਨੀਆ ਦੇ ਵਿਗਿਆਨੀ ਉਹ ਆਧਾਰਿਤ, ਕਿਉਂਕਿ ਸਿੱਖ ਧਰਮ ਲੇਟੈਸਟ ਸਭ ਤੋਂ ਮਿਥਿਹਾਸ ਨਹੀਂ, ਇਹਦੇ ਵਿੱਚ ਇਤਿਹਾਸ ਆ।
ਜੀ। ਹਾਂਜੀ। ਜੀ। ਜੀ।
ਆਪਾਂ ਗੁਰੂ ਸਾਹਿਬ ਦੀ, ਗੁਰੂ ਨਾਨਕ ਦੇਵ ਜੀ ਦੀ ਗੱਲ ਕਰੀਏ, guru nanak dev ji ਜਦੋਂ ਪ੍ਰਗਟ ਹੋਏ ਆ ਉਸ ਸਮੇਂ ਦੇਖੋ ਬਹੁਤ ਵਹਿਮ ਭਰਮ ਸੀ ਅਤੇ ਕਿਵੇਂ ਲੋਕ ਜ਼ੁਲਮ ਵੀ ਕਰਦੇ ਸੀ, ਊਚ ਨੀਚ ਦਾ ਬਹੁਤ ਜਿਹੜਾ ਵੱਡਾ ਪਾੜਾ ਸੀਗਾ।
ਜੀ। ਜੀ ਜੀ।
ਅਤੇ ਗੁਰੂ ਸਾਹਿਬ ਨੇ ਪੈਦਾ ਹੋਣ ਤੋਂ ਬਾਅਦ ਦੇ ਵਿੱਚ, ਕਿਉਂਕਿ ਉਹਨਾਂ ਦੇ ਉਹ ਉਹ ਮਾਤਾ ਤ੍ਰਿਪਤਾ ਤੇ ਪਿਤਾ ਮਹਿਤਾ ਕਾਲੂ ਜਿਹੜੇ ਪਟਵਾਰੀ ਸੀਗੇ, ਉਹਨਾਂ ਦੇ ਘਰ ਪੈਦਾ ਹੋਇਆ।
ਜੀ,
ਪਟਵਾਰੀ ਦੇਖ ਲਓ ਕਿੱਡਾ ਵੱਡਾ ਉਹਨਾਂ ਦਾ ਜਿਹੜਾ ਹੁੰਦਾ ਅਹੁਦਾ ਵਾ, ਤੇ ਪਟਵਾਰੀ ਦਾ ਹੁਣ ਵੀ ਸੁੱਖ ਨਾਲ ਵੱਡਾ ਅਹੁਦਾ ਹੀ ਆ।
ਹਾਂਜੀ ਜੀ ਜੀ। ਜੀ, ਪਟਵਾਰੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਵੀ ਦੇਖਦੇ ਪਏ ਹਾਂ ਕਿ ਪਟਵਾਰੀ ਇੱਕ ਇੱਦਾਂ ਦਾ ਅਹੁਦਾ ਹੈ ਕਿ ਲੋਕ ਇਸ ਚੀਜ਼ ਨੂੰ ਉੱਚਾ ਸਮਝਦੇ ਨੇ।
ਤੇ ਹਾਂਜੀ ਜੀ, ਪਟਵਾਰੀ, ਹਾਂ ਹਾਂ, ਪਟਵਾਰੀ ਉਸ ਸਮੇਂ ਚਲੋ ਉਸ ਸਾਡੇ ਸਤਿਕਾਰਯੋਗ ਬਾਬਾ ਜੀ ਦੇ ਪਿਤਾ ਜੀ ਪਟਵਾਰੀ ਸੀ, ਤੇ ਉਸ ਸਮੇਂ ਦੇ ਪਟਵਾਰੀ ਤੇ ਹੁਣ ਪਟਵਾਰੀਆਂ ਦਾ ਬੜਾ ਜ਼ਮੀਨ ਅਸਮਾਨ ਦਾ ਫਰਕ ਆ।
ਹਾਂਜੀ ਜੀ ਜੀ ਜੀ, ਸਹੀ ਗੱਲ ਹੈ
ਠੀਕ ਹੈ ਜੀ। ਜਦੋਂ ਕਹਿੰਦੇ ਪੰਜ ਸਾਲ ਦੇ ਗੁਰੂ ਸਾਹਿਬ ਹੋਏ, ਉਸ ਸਮੇਂ ਪੜ੍ਹਨੇ ਲਾਤਾ ਗੁਰੂ ਸਾਹਿਬ ਨੂੰ, ਤੇ ਉਹਨਾਂ ਨੇ ਪਹਿਲੀ ਆਲਰੇਡੀ ਉਹ ਗੁਰਬਾਣੀ ਦੇ ਵਿੱਚ ਵੀ ਆ, ਮੇਰੀ ਪੱਟੀ ਆ ਲਿਖ ਦੋ ਗੋਪਾਲ ਜੀ, ਉਹਦੇ ਵਿੱਚ ਪਾਂਧੇ ਨੂੰ ਜਾਣੀ ਕਿ ਪੜ੍ਹਾਉਣ ਪੜ੍ਹਾਉਣ ਲੱਗ ਗਏ।
ਜੀ। ਜੀ ਜੀ ਗੋਪਾਲ ਜੀ ਜੀ।
ਪਾਂਧਾ ਤਾਂ ਆਪ ਹੈਰਾਨ ਰਹਿ ਗਿਆ।
ਜੀ।
ਉਹਨਾਂ ਨੇ ਦੱਸਿਆ ਵੀ ਇਹ ਤਾਂ ਫੀਡਬੈਕ ਬਾਪੂ ਸ੍ਰੀ ਪਿਤਾ ਸ੍ਰੀ ਲੈ ਰਹੇ ਸੀ ਵੀ ਮੇਰਾ ਬੱਚਾ ਕਿਵੇਂ, ਉਹ ਤਾਂ ਕਹਿੰਦੇ ਜੀ ਇਹ ਤਾਂ ਆਪ ਜਾਣੀ ਜਾਣ ਨੇ।
ਜੀ। ਜੀ।
ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਦੋਂ ਵੀਹ ਸਾਲ ਦੀ ਉਮਰ ਦੇ ਹੋਏ, ਕਿਉਂਕਿ ਇਹਨਾਂ ਦੇ ਭੈਣ ਨਾਨਕੀ ਸੀ ਜਿਹਦਾ ਨਾਮ ਬੇਬੇ ਨਾਨਕੀ ਸੀ, ਉਹ SultanpurLodhi ਵਿਆਹੀ ਹੋਈ ਸੀਗੀ, ਤੇ ਉੱਥੇ SultanpurLodhi ਤੇ ਉਹਨਾਂ ਨੇ ਆਪਣੇ ਇਹਨਾਂ ਦੇ ਕੋਲੇ ਭੈਣ ਕੋਲੇ ਭੇਜਤਾ, ਬੇਬੇ ਨਾਨਕੀ ਦੇ ਕੋਲੇ।
ਜੀ। ਜੀ ਜੀ
ਭੈਣ ਨਾਨਕੀ ਜਿਹੜੀ ਉਹਨਾਂ ਦੀ ਸੀ ਬੇਬੇ ਨਾਨਕੀ, ਉਹਦੇ ਪਤੀ ਦਾ ਨਾਂ ਜੈਰਾਮ ਸੀਗਾ, ਜਿਹੜਾ ਕਿ ਦੌਲਤ ਰਾਮ ਜਿਹੜਾ ਗਵਰਨਰ ਸੀ ਉਹਦੇ ਉੱਥੇ ਮੋਦੀ ਖਾਨੇ ਦੇ ਵਿੱਚ ਲੱਗਿਆ ਸੀਗਾ।
ਜੀ। ਜੀ। ਹਾਂਜੀ।
ਤੇ ਉਹਨਾਂ ਨੇ ਫਿਰ ਉੱਥੇ ਉਹਦਾ ਕਾਰੋਬਾਰ ਚਲਾ ਦਿੱਤਾ, ਤੇ ਕਾਰੋਬਾਰ ਚਲਾ ਕੇ ਉਹਨਾਂ ਨੇ ਗੁਰੂ ਸਾਹਿਬ ਦਾ ਤੇ ਉਹਨਾਂ ਨੇ ਤੇਰ੍ਹਾਂ ਤੇਰ੍ਹਾਂ ਤੋਲ ਦਿੱਤਾ।
ਜੀ। ਜੀ, ਸਹੀ ਹੈ
ਜਦੋਂ ਉਹਨਾਂ ਨੇ ਦੁਕਾਨ ਵੀਹ ਰੁਪਏ ਦਿੱਤੇ ਉਹਨੇ ਵਪਾਰ ਖੋਲ੍ਹਣ ਨੂੰ, ਮੋਦੀ ਖਾਨੇ ਦੇ ਵਿੱਚ ਵੀ ਜਿਹੜਾ ਹੈਗਾ ਉਹਨਾਂ ਨੇ ਉਹਦੇ ਸਥਾਨ ਬਣਿਆ ਹੋਇਆ SultanpurLodhi.
ਜੀ।
ਬਾਅਦ 'ਚ ਉਹਨਾਂ ਨੂੰ ਬਿਜ਼ਨਸ ਖੋਲ੍ਹ ਕੇ ਦਿੱਤਾ, ਦੁਕਾਨ ਖੋਲ੍ਹ ਕੇ ਦਿੱਤੀ, ਤੇ ਉਹਨਾਂ ਨੇ ਜਿਹੜਾ ਬਾਬਾ ਨਾਨਕ ਜੀ ਨੇ ਸੱਚ ਦੀ ਕਮਾਈ ਕੀਤੀ, ਤੇਰ੍ਹਾਂ ਤੇਰ੍ਹਾਂ ਤੋਲ ਦਿੱਤਾ।
ਹਾਂਜੀ। ਜੀ। ਜੀ। ਜੀ।
ਤੇ ਕਹਿਣ ਦਾ ਭਾਵ ਵੀ ਉਹਨਾਂ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਜਿਹੜਾ ਹੈਗਾ ਇਹ ਨਾਅਰਾ ਦਿੱਤਾ, ਤੇ ਔਰ ਮਨੁੱਖ ਨੂੰ ਜੀਵਨ ਦੀ ਜਾਂਚ ਸਿੱਖਣ ਦਾ ਜਿਹੜਾ ਹੈਗਾ ਉਧਰ ਪ੍ਰੇਰਿਆ, ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਕੇ।
ਜੀ। ਰਾਏ ਭੋਏ ਦੀ ਤਲਵੰਡੀ ਜੀ ਜੇ ਆਪਾਂ ਜੇਕਰ ਗੱਲ ਕਰੀਏ ਤਾਂ ਉਸ ਦੇ ਵਿੱਚ ਤੁਹਾਨੂੰ ਵੀ ਪਤਾ ਹੈ ਕਿ ਆਪਾਂ ਨੂੰ ਹੁਣ ਥੋੜ੍ਹਾ ਸੰਖੇਪ ਵਿੱਚ ਜਾਣਾ ਚਾਹੀਦਾ ਹੈ ਕਿ ਇਹ ਗੱਲਾਂ ਥੋੜ੍ਹੀਆਂ ਜਿਹੀਆਂ ਆਪਣੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਜੀਵਨ ਨਾਲ ਜੁੜੀਆਂ ਹੋਈਆਂ ਨੇ, ਤੇ ਸਾਡੇ ਨਾਲ ਤੁਸੀਂ ਕੁਛ
ਜੀ। ਹੂੰ ਜੀ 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 ਨਾ ਹਾਂਜੀ, ਉੱਥੇ ਜਿਹੜਾ ਹੈਗਾ ਰਾਏ ਭੋਏ ਦੀ ਤਲਵੰਡੀ ਜਿਹੜਾ ਹੈਗਾ ਹੁਣ ਪਾਕਿਸਤਾਨ ਦੇ ਵਿੱਚ ਰਹਿ ਗਿਆ ਜਦੋਂ ਦੇਸ਼ ਦੀ ਵੰਡ ਹੋਈ ਹੈ, ਕਿਉਂਕਿ ਲਹਿੰਦਾ ਪੰਜਾਬ ਦੇ ਉਹ ਇਲਾਕੇ 'ਚ ਆ ਗਿਆ ਤੇ ਇੱਧਰ ਚੜ੍ਹਦਾ ਪੰਜਾਬ ਆ ਗਿਆ, ਜਿਹੜਾ ਇੱਧਰਲਾ ਪੰਜਾਬ ਆ ਉੱਥੇ ਉਹ ਪਾਕਿਸਤਾਨ ਚਲਾ ਗਿਆ।
ਜੀ। ਜੀ। ਹਾਂਜੀ।
ਕਿਉਂਕਿ ਹੁਣ ਇਹਨਾਂ ਦੇ ਪਿਤਾ ਸੀਗੇ ਉਸ ਸਮੇਂ ਕਲਿਆਣ ਚੰਦ ਬੇਦੀ, ਪਰ ਉਹਨਾਂ ਦਾ ਨਿੱਕਨੇਮ ਸੀ ਮਹਿਤਾ ਕਾਲੂ ਦੇ ਤੌਰ 'ਤੇ ਉਹਨਾਂ ਨੂੰ, ਕਿਉਂਕਿ ਬੇਦੀ ਖਾਨਦਾਨ ਜਿਹੜਾ ਬਾਬਾ ਨਾਨਕ ਜੀ ਦਾ, ਬਾਬਾ ਨਾਨਕ ਦੇ ਗੁਰੂ ਨਾਨਕ ਦੇਵ ਜੀ ਦਾ ਵੰਸ਼ ਹੈ ਇਹ ਜਿਹੜਾ ਖਾਨਦਾਨ ਆ, ਉਹਨਾਂ ਦੇ ਜਿਹੜੇ ਵੰਸ਼ ਦੇ ਵਿੱਚੋਂ ਬਾਬਾ ਸਰਬਜੋਤ ਸਿੰਘ ਬੇਦੀ ਜਿਹੜੇ ਹੈਗੇ ਆ, ਅੱਜ ਵੀ ਜਿਹੜੇ ਹੈਗੇ ਆ ਉਹ ਹੈਗੇ ਨੇ ਇੱਥੇ, ਉਹਨਾਂ ਦਾ ਊਨੇ ਸਥਾਨ ਹੈ ਬਾਬਾ ਬਾਬੇ ਕਾ ਲਾਣਾ ਵੱਜਦਾ ਵਾ ਗੁਰੂ ਨਾਨਕ ਦੇਵ ਜੀ ਦੇ।
ਜੀ। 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 ਜੀ।
ਭਾਵੇਂ ਸਾਡੇ ਪੰਜਾਬ ਦੇ ਪੋਲੀਟੀਕਲ ਸੰਤਾਂ ਨੇ, ਪੋਲੀਟੀਕਲ ਸਿਸਟਮ ਨੇ, ਪੰਥਕ ਦੀ ਜਿਹੜੀ ਸਿਸਟਮ 'ਚ ਉਹਨਾਂ ਨੂੰ ਸੰਤ ਸਮਾਜ ਦਾ ਪ੍ਰਧਾਨ ਬਣਾ ਕੇ ਉਹਨਾਂ ਦੀਆਂ ਜਾਣੀ ਕਿ ਉਹਨਾਂ ਨੂੰ ਉਹ ਮਾਣ ਸਨਮਾਨ ਨਹੀਂ ਦਿੱਤਾ, ਪਰ ਉਹ ਉਹ ਇੱਥੋਂ ਜੋਧਾ ਮਨਸੂਰਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਉੱਥੇ ਵੀ ਸਥਾਨ ਆ, ਪਰ ਉਹ ਜ਼ਿਆਦਾ ਤੌਰ 'ਤੇ ਉੱਥੇ ਆਪਣੇ ਊਨਾ ਵਿਖੇ ਰਹਿੰਦੇ ਆ।
ਜੀ। ਜੀ।
ਉੱਥੇ ਵੀ ਬੜਾ ਬਾਬਾ ਜੀ ਦਾ, guru nanak dev ji ਦਾ ਜਿਹੜਾ ਸਮਾਗਮ ਨੇ ਉੱਥੇ ਧੂਮ ਧਾਮ ਨਾਲ ਮਨਾਏ ਜਾਂਦੇ ਨੇ।
ਜੀ ਜੀ।
ਅਤੇ ਆਪਾਂ ਜਿਹੜਾ ਫਿਰ ਗੱਲ ਕਰਦੇ ਹਾਂ ਵੀ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕੀਤੀਆਂ ਨੇ, ਚਾਰ ਉਦਾਸੀਆਂ ਕੀਤੀਆਂ ਅਤੇ ਔਰ SultanpurLodhi ਕਿਉਂਕਿ ਉਹਨਾਂ ਦਾ ਜਿਹੜਾ ਗਹਿਰਾ ਰਿਸ਼ਤਾ ਬਣ ਗਿਆ, ਉੱਥੇ ਵੀ ਜਿਹੜਾ ਉਹਨਾਂ ਨੇ ਫਿਰ ਉਹ ਲਾਗੇ ਆਪਣਾ ਭਗਤੀ ਕਰਨ ਉੱਥੇ ਗੁਰਦੁਆਰਾ ਬੇਰ ਸਾਹਿਬ ਬਣਿਆ ਹੈਗਾ ਕਾਲੀ ਬੇਈਂ ਦੇ ਨਦੀ ਦੇ ਵਿੱਚ ਬੈਠ ਕੇ ਉੱਥੇ ਕੰਢੇ, ਉੱਥੇ ਫਿਰ ਕਹਿੰਦੇ ਵੀ ਜਿਹੜਾ ਹੈਗਾ ਉਹਨਾਂ ਨੇ ਚੁੱਭੀ ਲਗਾਈ।
ਜੀ। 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 ਹਾਂਜੀ। ਜੀ। ਜੀ।
ਤਿੰਨ ਤੀਜੇ ਦਿਨ ਜਿਹੜਾ ਹੈਗਾ ਬਾਹਰ ਆਏ ਔਰ ਸਾਰੇ ਹੈਰਾਨ ਸਨ ਜਿਹੜੇ ਜਾਂਦੇ ਸੀ ਗੁਰੂ ਸਾਹਿਬ ਦੀ ਸੰਗੀ ਸੇਵੀ ਸੇਵੀ ਜਿਹੜੇ ਸੀਗੇ, ਉਹ ਵੀ ਗੁਰੂ ਸਾਹਿਬ ਕਿੱਥੇ ਗਏ, ਪਰ ਗੁਰੂ ਸਾਹਿਬ ਪ੍ਰਗਟ ਹੋ ਗਏ ਅਚਾਨਕ ਤੀਜੇ ਦਿਨ ਕਾਲੀ ਬੇਈਂ ਦੇ ਵਿੱਚ ਡੁੱਬੀ ਤੋਂ।
ਹਾਂਜੀ। ਜੀ।
ਫਿਰ ਉਹਨਾਂ ਨੇ ਇੱਕ ਓਂਕਾਰ ਦਾ ਜਿਹੜਾ ਉੱਥੇ ਸ਼ਬਦ ਦੀ ਰਚਨਾ ਕੀਤੀ ਅਤੇ ਉਹਨਾਂ ਨੇ ਜਿਹੜਾ ਹੈਗਾ ਕਹਿੰਦੇ ਵੀ ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਉਦਾਸੀਆਂ ਦਾ ਹੋਣਾ ਅਤੇ ਉਹਨਾਂ ਨੇ ਬਗਦਾਦ ਅਰਬ ਕੰਟਰੀਆਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਉਦਾਸੀਆਂ ਕੀਤੀਆਂ, ਜਿੱਥੇ ਕਿ ਕੌਡੇ ਰਾਖਸ਼ ਵਰਗਿਆਂ ਨੂੰ ਜਿਹੜਾ ਹੈਗਾ ਉਹਨਾਂ ਨੇ ਸਿੱਧੇ ਰਾਹ ਪਾਇਆ।
ਜੀ। ਜੀ। ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ ਜੀ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜੋ ਰੋਟੀਆਂ ਦੇ ਵਿੱਚੋਂ ਖੂਨ ਦੀ ਧਾਰਾਂ ਕੱਢੀਆਂ ਸੀ, ਇਹਦਾ ਕੀ ਇਤਿਹਾਸ ਹੈ?
ਜੀ ਜੀ ਨਹੀਂ ਜੀ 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 ਹਾਂ, ਮੈਂ ਇਹੀ ਦੱਸਦਾ ਕਿਉਂਕਿ ਜਦੋਂ ਉਸ ਸਮੇਂ ਉਦਾਸੀਆਂ ਚੱਲ ਰਹੀਆਂ ਸੀ ਗੁਰੂ ਸਾਹਿਬ ਦੀਆਂ, ਅਤੇ ਉਸ ਸਮੇਂ ਗੁਰੂ ਸਾਹਿਬ ਨੇ ਕਿਉਂਕਿ ਨਾਲ ਉਹਨਾਂ ਦੇ ਭਾਈ ਮਰਦਾਨਾ ਸੀਗੇ, ਅਤੇ ਭਾਵੇਂ ਕਿ ਬਹੁਤ ਸਾਰੇ ਜਿਹੜੇ ਹੋਰ ਲੋਕ ਆ ਕਹਿੰਦੇ ਆ ਵੀ ਉਹ ਅੱਗੇ ਉਹਨਾਂ ਦਾ ਪੜਾਅ ਕਰਕੇ ਜਿਹੜੀ ਉਹਨਾਂ ਦੇ ਸੇਵ ਸੰਗੀ ਸੇਵੀ ਸੀ ਉਹ ਅੱਗੇ ਚਲੇ ਜਾਂਦੇ ਸੀਗੇ ਗੁਰੂ ਸਾਹਿਬ ਨੂੰ ਅੱਗੇ ਵਿਦਾ ਕਰਕੇ, ਪਰ ਭਾਈ ਮਰਦਾਨਾ ਜੀ ਨਾਲ ਸੀ, ਮਰਦਾਨਾ ਰਬਾਬੀ, ਕਿਉਂਕਿ ਉਹਨਾਂ ਕੋਲੇ ਰਬਾਬ ਸੀ।
ਜੀ। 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 ਜੀ ਜੀ। ਜੀ। ਜੀ।
ਅਤੇ ਪਰ ਬਾਅਦ ਦੇ ਵਿੱਚ ਜਿਹੜਾ ਤੁਸੀਂ ਆਹ ਰੋਟੀ ਵਾਲੀ ਗੱਲ ਕਰਦੇ ਆ, ਇਹ ਇੱਕ ਥਾਂ ਇਹ ਘਟਨਾ ਵਾਪਰੀ ਆ ਵੀ ਉੱਥੇ ਜਿਹੜਾ ਹੈਗਾ ਉੱਥੋਂ ਦਾ ਜਿਹੜਾ ਚੌਧਰੀ ਸੀਗਾ ਉਹਦਾ ਨਾਮ ਸੀ ਮਲਕ ਭਾਗੋ, ਅਤੇ ਦੂਜੇ ਪਾਸੇ ਗੁਰੂ ਸਾਹਿਬ ਦਾ ਅਨੰਨ ਭਗਤ ਭਾਈ ਲਾਲੋ ਸੀ।
ਜੀ। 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 ਜੀ।
ਭਾਈ ਲਾਲੋ ਨੇ ਗੁਰੂ ਸਾਹਿਬ ਨੂੰ ਜਿਹੜਾ ਕਿ ਉਹਨਾਂ ਨੂੰ ਸਤਿਕਾਰ ਤੱਕ ਸਵਾਗਤ ਕੀਤਾ ਆਪਣੇ ਉੱਥੇ ਆਉਣ 'ਤੇ, ਅਤੇ ਉਦੋਂ ਪਤਾ ਲੱਗਿਆ ਵੀ ਉੱਥੇ ਇੱਕ ਮਹਾਂਪੁਰਖ ਆਏ ਆ ਗੁਰੂ ਨਾਨਕ ਨਾਮ ਦੇ, ਤਾਂ ਮਲਕ ਭਾਗੋ ਨੂੰ ਪਤਾ ਲੱਗਿਆ ਅਤੇ ਜਦੋਂ ਉਹਨੂੰ ਪਤਾ ਲੱਗਿਆ ਤਾਂ ਉਹ ਵੀ ਚਲਾ ਗਿਆ ਅਤੇ ਉਹਨਾਂ ਨੇ ਗੁਰੂ ਸਾਹਿਬ ਨੂੰ ਕਿਹਾ ਵੀ ਵੀ ਮੈਂ ਤੁਹਾਨੂੰ ਜਿਹੜਾ ਹੈਗਾ ਸ਼ੁਕਰਾਨੇ ਵਜੋਂ, ਮੈਂ ਸੇਵਾ ਵਜੋਂ ਮੈਂ ਵੀ ਤੁਹਾਨੂੰ ਲੰਗਰ ਜਿਹੜਾ ਹੈਗਾ ਛਕਾਉਣਾ ਚਾਹੁੰਦਾ।
ਜੀ। ਜੀ ਜੀ ਜੀ।
ਤੇ ਜਿਹੜੀ ਇਹ ਇਹ ਇਤਿਹਾਸ ਦੇ ਵਿੱਚ ਜਿਹੜਾ ਹੈਗਾ ਸਾਨੂੰ ਆਂਦਾ ਵਾ ਤੇ ਉਹਦੇ ਵਿੱਚ ਕਹਿੰਦੇ ਜੀ ਮਲਕ ਭਾਗੋ ਨੇ ਜਦੋਂ ਪ੍ਰਸ਼ਾਦੇ ਲਿਆ ਕੇ ਦਿੱਤੇ ਤੇ ਉਧਰੋਂ ਭਾਈ ਲਾਲੋ ਦੀ ਇੱਛਾ ਵੀ ਸੀ ਮੈਂ ਛਕਾਵਾਂ, ਉਹ ਕਹਿੰਦੇ ਭਾਈ ਲਾਲੋ ਵੀ ਲੈ ਕੇ ਆਇਆ।
ਜੀ। ਜੀ।
ਤੇ ਭਾਈ ਲਾਲੋ ਦਾ ਕਹਿੰਦੇ ਉਹਨਾਂ ਨੇ ਉਹਨਾਂ ਦੇ ਵੀ ਪ੍ਰਸ਼ਾਦੇ ਲੈ ਕੇ ਉਹਨਾਂ ਦੇ ਵੀ ਇੱਕ ਦੂਸਰੇ ਹੱਥ ਦੇ ਵਿੱਚ ਭਾਈ ਲਾਲੋ ਦੀ ਰੋਟੀ ਲਈ, ਤਾਂ ਉਹਨਾਂ ਨੇ ਦੋਨਾਂ ਹੱਥਾਂ ਦੇ ਵਿੱਚ ਕਹਿੰਦੇ ਵੀ ਉਹ ਘੁੱਟ ਲਿਆ।
ਜੀ।
ਤੇ ਜਿਹੜੇ ਭਾਈ ਲਾਲੋ ਦੇ ਪ੍ਰਸ਼ਾਦੇ ਸੀਗੀ, ਰੋਟੀ ਸੀ, ਉਹਦੇ ਵਿੱਚੋਂ ਤਾਂ ਦੁੱਧ ਨਿਕਲਿਆ।
ਜੀ। ਜੀ ਜੀ। ਜੀ।
ਤੇ ਦੂਜੀ ਜਿਹੜੀ ਭਾਈ ਲਾਲੋ ਸੀ, ਭਾਈ ਲਾਲੋ ਦੀ ਤਾਂ ਦੁੱਧ ਨਿਕਲਿਆ ਰੋਟੀ ਚੋਂ, ਤੇ ਮਲਕ ਭਾਗੋ ਦੀ ਰੋਟੀ ਦੇ ਵਿੱਚੋਂ ਖੂਨ ਨਿਕਲਿਆ ਸੀ, ਕਿਉਂਕਿ ਉਹ ਹੰਕਾਰ ਦੇ ਵਿੱਚ ਲੈ ਕੇ ਆਇਆ ਸੀ, ਉੱਥੋਂ ਦਾ ਹੰਕਾਰੀ ਸੀ ਉਹ।
ਜੀ। ਜੀ। ਹੂੰ ਹੂੰ ਹੂੰ।
ਤੇ ਉਸ ਤਰ੍ਹਾਂ ਕਰਕੇ ਉਹਨੂੰ ਫਿਰ ਉਪਦੇਸ਼ ਦਿੱਤਾ, ਉਹਦਾ ਹੰਕਾਰ ਤੋੜਿਆ ਵੀ ਇਹ ਲੋਕਾਂ ਦਾ ਜਿਹੜਾ ਖੂਨ ਪਸੀਨੇ ਦੀ ਕਮਾਈ ਜਿਹੜੀ ਆ ਉਹ ਤੂੰ ਨਿਚੋੜਿਆ ਹੋਇਆ, ਇਹ ਉਹ ਖੂਨ ਆ ਰੋਟੀ ਦੇ ਵਿੱਚ।
ਜੀ। ਜੀ ਜੀ ਜੀ। ਜੀ।
ਜਾਣੀ ਕਿ ਕਹਿਣ ਦਾ ਭਾਵ ਗੁਰੂ ਸਾਹਿਬ ਨੇ ਜਿੱਥੇ ਕਿ ਇੱਕ ਥਾਂ ਘਟਨਾ ਇਹ ਵੀ ਵਾਪਰੀ ਆ, ਗੁਰੂ ਸਾਹਿਬ ਕਹਿੰਦੇ ਵੀ ਮੱਕੇ ਵੱਲ ਨੂੰ ਜਿਹੜਾ ਹੈਗਾ ਲੱਤਾਂ ਕਰਕੇ ਪਏ ਨੇ, ਤੇ ਉੱਥੇ ਜਿਹੜੇ ਮੱਕੇ ਵਾਲੇ ਜਿਹੜੇ ਸ਼ਰਧਾਲੂ ਸੀ ਉਹ ਆਏ, ਕਹਿੰਦੇ ਜੀ ਸਾਡੇ ਤੁਸੀਂ ਮੱਕੇ ਵੱਲ ਨੂੰ ਲੱਤਾਂ ਕਰਕੇ ਸੋਏ ਹੋਏ ਹੋ, ਪਏ ਪੈ ਗਏ ਹੋ।
ਹਾਂਜੀ। ਜੀ। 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 ਜੀ।
ਉਹ ਕਹਿੰਦੇ ਵੀ ਠੀਕ ਆ, ਜਿੱਧਰ ਮੱਕਾ ਨਹੀਂ ਉੱਧਰ ਨੂੰ ਮੇਰੀਆਂ ਲੱਤਾਂ ਕਰਦੇ। ਜਦੋਂ ਉੱਧਰ ਨੂੰ ਕੀਤੀਆਂ ਤੇ ਉੱਧਰ ਮੱਕਾ ਆ ਗਿਆ।
ਜੀ।
ਜਾਣੀ ਕਿ ਕਹਿਣ ਦਾ ਭਾਵ ਗੁਰੂ ਸਾਹਿਬ ਨੇ ਇਹ ਦਰਸਾ ਦਿੱਤਾ ਵੀ ਸਾਰੇ ਪਾਸੇ ਹੀ ਮੱਕਾ ਹੀ ਆ, ਵੀ ਇਹਦੇ ਵਿੱਚ ਅੰਧ ਵਿਸ਼ਵਾਸਾਂ ਦੀ ਕੋਈ ਲੋੜ ਨਹੀਂ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਨੇ ਇੱਕ ਥਾਂ ਜਿਹੜੀ ਘਟਨਾ ਵੀ ਵਾਪਰੀ ਸੀਗੀ ਵੀ ਜਦੋਂ ਪੰਡਤ ਜਿਹੜੇ ਜਨੇਊ ਵਾਲੇ ਆ ਇੱਕ ਉਹ ਪਾਣੀ ਸੂਰਜ ਨੂੰ ਲਾ ਰਹੇ ਸੀਗੇ, ਗੁਰੂ ਸਾਹਿਬ ਉਹਨਾਂ ਵੱਲ ਪਿੱਠ ਕਰਕੇ ਨਦੀ ਦੇ ਵਿੱਚ ਉਹ ਪਾਣੀ ਚੜਾਉਣ ਲੱਗ ਗਏ ਦੂਜੇ ਪਾਸੇ ਨੂੰ।
ਜੀ। ਹਾਂਜੀ। ਜੀ। ਜੀ।
ਉਹ ਹੈਰਾਨ ਹੋ ਗਏ ਜਿਹੜੇ ਪੰਡਤ ਆ, ਉਹ ਕਹਿੰਦੇ ਵੀ ਤੁਸੀਂ ਇਹ ਕੀ ਕਰ ਰਹੇ ਹੋ?
ਹਾਂਜੀ। ਜੀ।
ਵੀ ਉਹ ਕਹਿੰਦੇ ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦੇ ਅਸੀਂ ਤਾਂ ਸੂਰਜ ਨੂੰ ਪਾਣੀ ਦੇ ਰਹੇ ਹਾਂ, ਪੂਜਾ ਕਰ ਰਹੇ ਹਾਂ, ਸੂਰਜ ਨੂੰ ਪਾਣੀ ਦੇ ਰਹੇ ਹਾਂ।
ਜੀ। ਜੀ। ਜੀ।
ਗੁਰੂ ਸਾਹਿਬ ਕਹਿੰਦੇ ਵੀ ਮੈਂ ਤਾਂ ਮੇਰੇ ਨਾਲ ਖੇਤਾਂ 'ਚ ਪਾਣੀ ਪਹੁੰਚਾ ਰਿਹਾ, ਵੀ ਜਿਹੜੇ ਮੇਰੇ ਖੇਤ ਸੁੱਕੇ ਪਏ ਨੇ ਮੈਂ ਉਹਨਾਂ ਤੱਕ ਪਾਣੀ ਪਹੁੰਚਾ ਰਿਹਾ।
ਜੀ। ਜੀ।
ਉਹਨਾਂ ਨੇ ਉਦਾਹਰਨਾਂ ਵਿਗਿਆਨਕ ਤੌਰ 'ਤੇ ਦਿੱਤੀਆਂ ਨੇ।
ਜੀ, ਸਹੀ ਹੈ।
ਤੇ ਭਾਵੇਂ ਕਿ ਅੱਜ ਦੇ ਜਿਹੜੇ ਹੈਗੇ ਆ ਲੋਕ ਆ, ਅਜੇ ਵੀ ਉਹਨਾਂ ਦੀ ਗੁਰਬਾਣੀ ਨੂੰ ਜਿਹੜਾ ਹੈਗਾ ਉਹਦੇ ਵਿੱਚ ਪਾ ਰਹੇ ਆ ਵਹਿਮਾਂ ਭਰਮਾਂ ਦੇ ਵਿੱਚ, ਉਹਨਾਂ ਦਾ ਓਟ ਆਸਰਾ ਲੈ ਕੇ ਬਹੁਤ ਸਾਰੇ ਭੂਤਾਂ ਪ੍ਰੇਤਾਂ ਵੀ ਕੱਢਦੇ ਆ।
ਹਾਂਜੀ। ਜੀ। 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 ਜੀ ਜੀ ਜੀ।
ਤੇ ਪਰ ਉਹਨਾਂ ਨੇ ਜਦੋਂ ਕਿਹਾ ਵੀ ਉਹ ਕਹਿੰਦੇ ਵੀ ਉਹ ਕਿਵੇਂ ਪਹੁੰਚ ਜਾਏਗਾ ਪਾਣੀ ਉੱਥੇ ਤੁਹਾਡੇ ਖੇਤਾਂ ਤੱਕ?
ਜੀ। ਜੀ।
ਉਹ ਕਹਿੰਦਾ ਜਿਵੇਂ ਸੂਰਜ ਤੱਕ ਤੁਸੀਂ ਪਹੁੰਚਾ ਰਹੇ ਹੋ ਉਵੇਂ ਮੇਰੇ ਖੇਤਾਂ ਤੱਕ ਪਹੁੰਚ ਜਾਊਗਾ।
ਜੀ। ਜੀ ਜੀ।
ਯਾਨੀ ਕਿ ਗੁਰੂ ਸਾਹਿਬ ਨੇ ਤਰਕ ਦੇ ਆਧਾਰ 'ਤੇ ਜਿਹੜਾ ਹੈਗਾ ਉਪਦੇਸ਼ ਦਿੱਤੇ ਔਰ ਲੋਕਾਂ ਨੂੰ ਜਿਹੜਾ ਹੈਗਾ ਜਾਗਰੂਕ ਕੀਤਾ।
ਜੀ। ਜੀ। ਜਿੱਦਾਂ ਹੀ ਆਪਾਂ ਹੁਣ ਗੱਲ ਕਰਕੇ ਹਟੇ ਹਾਂ ਕਿ ਪੰਡਤ ਆਪਣਾ ਸੂਰਜ ਨੂੰ ਪਾਣੀ ਦੇ ਰਹੇ ਸੀ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਆਪਣੇ ਖੇਤਾਂ ਨੂੰ ਪਾਣੀ ਪਹੁੰਚਾ ਰਹੇ ਸੀਗੇ।
ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਕਿਸੇ ਪੰਜਾਬ ਲਈ ਨਹੀਂ ਗੁਰਬਾਣੀ, ਨਾ ਕਿਸੇ ਕੌਮ ਲਈ ਹੈ, ਇਹ ਸਰਬ ਸਾਂਝੀ ਵਾਲਤਾ ਦਾ ਸੰਦੇਸ਼ ਆ ਉਹਨਾਂ ਦਾ, ਗੁਰੂ ਸਾਹਿਬ ਦਾ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਿਵੇਂ ਕਿ ਆਸਾ ਦੀ ਵਾਰ ਦੇ ਵਿੱਚ ਸਿੰਬਲ ਰੁੱਖ ਸਰਾਇਰਾ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਜਾਏ ਨਿਰਾਸੇ ਕਿਤ, ਫੁੱਲ ਫਿੱਕੇ ਫਲ ਬਕ ਬਕੇ, ਕੰਮ ਨਾ ਬੇਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ।
ਜੀ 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 ਜੀ
ਉਹਨਾਂ ਨੇ ਸਿੰਬਲ ਰੁੱਖ ਨਾਲ ਤੁਲਨਾ ਕੀਤੀ ਆ।
ਮਜਾਈਆਂ ਤਤ। ਜੀ
ਸਿੰਬਲ ਰੁੱਖ ਬਹੁਤ ਵੱਡਾ ਹੁੰਦਾ, ਉਹ ਸਿੰਬਲ ਰੁੱਖ ਸਰਾਇਰਾ, ਸਰਾਇਰਾ ਸਿੱਧਾ, ਦੀਰਘ ਅਤ ਮੁੱਚ, ਉਹਦਾ ਜਿਹੜਾ ਬਹੁਤ ਡੂੰਘਾ ਦੀਰਘ ਆ ਨਾ, ਉਹਦਾ ਮੁੱਚ ਮੁੱਚਾ ਜੜ ਬਹੁਤ ਡੂੰਘੀ ਆ, ਦੀਰਘ ਅਤ ਮੁੱਚ ਓਏ ਜੇ ਆਵੇ ਆਸ ਕਰ, ਪੰਛੀਆਂ ਨੂੰ ਕਿਹਾ ਵੀ ਉਹ ਆਸ ਕਰਕੇ ਆਉਂਦੇ ਆ।
ਜੀ ਜੜਾ। ਜੀ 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 ਜੀ
ਓਏ ਜੇ ਆਵੇ, ਓਏ ਪੰਛੀਆਂ ਨੂੰ ਕਿਹਾ, ਓਏ ਜੇ ਆਵੇ ਆਸ ਕਰ ਜਾਏ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ।
ਜੀ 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 ਜੀ
ਉਹ ਕਹਿੰਦਾ ਪੰਛੀ ਆਸ ਤੱਕ ਹੀ ਆਉਂਦੇ ਆ, ਨਿਰਾਸੇ ਕਿੱਤ, ਨਿਰਾਸ਼ ਨਿਰਾਸ਼ ਹੋ ਕੇ ਚਲੇ ਜਾਂਦੇ ਆ।
ਜੀ ਜੀ
ਉਹਦੇ ਫੁੱਲ ਫਿੱਕੇ ਆ, ਫਲ ਬਕ ਬਕੇ, ਫੁੱਲ ਫਿੱਕੇ ਫਲ ਬਕ ਬਕੇ, ਕੰਮ ਨਾ ਆਵੇ ਪੱਤ।
ਜੀ ਜੀ
ਉਹਦੇ ਫੁੱਲ, ਉਹ ਤਾਂ ਸਮਝ ਗਿਆ, ਸੌਖਾ ਹੀ ਆ ਸ਼ਬਦ ਵੀ, ਉਹਦੇ ਕੰਮ ਪੱਤੇ ਵੀ ਨਹੀਂ ਕੰਮ ਆਉਂਦੇ।
ਹਾਂਜੀ ਜੀ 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 ਪੱਤੇ ਵੀ ਕੰਮ ਆਉਂਦੇ। ਜੀ।
ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ।
ਗੁੜ ਵਡਿਆਈਆਂ ਤੱਤ।
ਉਹ ਕਹਿੰਦਾ ਨੀਮਕੇ ਹੀ ਰਹਿਣਾ ਚਾਹੀਦਾ, ਉਹਦੇ ਵਿੱਚ ਹੀ ਤੱਤ ਆ, ਕਿਉਂਕਿ ਨਿਵੇ ਸੋ ਗੌਰਾ ਹੋਏ।
ਜੀ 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 ਜੀ
ਜਾਣੀ ਕਿ ਗੁਰੂ ਸਾਹਿਬ ਨੇ ਆਪਣੀ ਗੁਰਬਾਣੀ ਦੇ ਵਿੱਚ ਇਨਸਾਨ ਨੂੰ ਇਹ ਦੱਸਤਾ, ਜਿਵੇਂ ਹੁਣ ਤੁਸੀਂ ਕਿਹਾ ਵੀ ਵਿਦੇਸ਼ਾਂ ਦੇ ਵਿੱਚ ਵੀ ਆ, ਇਹ ਪੂਰੇ ਸੰਸਾਰਿਕ ਸੰਸਾਰ ਲਈ ਆ।
ਜੀ ਜੀ
ਉੱਪਰ ਲੱਖ ਅਗਾਸਾ ਆਕਾਸ਼, ਲੱਖ ਪਤਾਲਾ ਪਤਾਲ।
ਪਤਾਲਾ ਪਤਾਲ।
ਜਦੋਂ ਗੁਰੂ ਸਾਹਿਬ ਨੇ ਉਹਦੀ ਰਚਨਾ ਕਰ ਦਿੱਤੀ ਉਹ ਸ਼ਬਦ ਦੀ, ਤਾਂ ਦੇਖੋ ਭਾਵੇਂ ਦਸਵੇਂ ਪਾਤਸ਼ਾਹ ਨੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਮ, ਉਹਦਾ ਦਸਵੀਂ ਜੋਤ ਗੁਰੂ ਨਾਨਕ ਦੀ ਨੇ, ਉਹਦੇ ਨਾਲ ਜੀਵਨ ਜਿਉਣ ਦੀ ਜਾਂਚ ਮਿਲਦੀ ਹੈ ਸਾਨੂੰ, ਕਿਉਂਕਿ ਇਹਦੇ ਵਿੱਚ ਸਾਫ਼ ਆ, ਕਿਉਂਕਿ ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਉਹਦੇ ਵਿੱਚ ਮੂਰਤੀ ਪੂਜਾ ਦੀ ਮਨਾਹੀ ਆ।
ਜੀ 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 ਜੀ
ਸ਼ਬਦ ਗੁਰੂ ਦਾ ਸ਼ਬਦ ਖੋਜ ਸ਼ਬਦ ਮੈਂ ਲੇਹ, ਜੋ ਪ੍ਰਭ ਕੋ ਮਿਲ ਬੋਚ ਹੈ, ਖੋਜ ਸ਼ਬਦ ਮੈਂ ਲੈ, ਵੀ ਸ਼ਬਦ ਚ ਖੋਜੋ।
ਬੋਚ ਹੈ ਖੋਜ ਸ਼ਬਦ ਮੇਲੇ। ਜੀ
ਭਾਵੇਂ ਕਿ ਅੱਜ ਕੱਲ੍ਹ ਜਿਹੜੇ ਹੈਗੇ ਆ ਆਪਣੇ ਆਪ ਨੂੰ ਬਾਬੇ ਕਈ ਮੱਥਾ ਟਿਕਾਈ ਜਾਂਦੇ ਆ, ਤੇ ਉਹ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਕਹਿ ਦਿੰਦੇ ਵੀ ਆ ਵੀ ਸਾਡਾ ਗੁਰੂ ਆ, ਪਰ ਗੁਰੂ ਕੀ ਕਹਿੰਦਾ ਅਸੀਂ ਉਹ ਮੰਨਦੇ ਨਹੀਂ ਗੇ ਜੀ।
ਜੀ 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 ਹੂੰ ਵਾਕਈ ਵਾਕਈ ਮੰਨਦੇ ਨਹੀਂ, ਸਹੀ ਹੈ ਜੀ।
ਪਰ ਹੁਣ ਜਿਹੜਾ ਹੈਗਾ ਇਸੇ ਤਰ੍ਹਾਂ ਬਹੁਤ ਵੱਡੀ ਕੌਮ ਸੀਗੀ, ਜਿਹੜਾ ਕਿ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਸੀ, ਜਿਨ੍ਹਾਂ ਦੇ ਦੋ ਬੱਚੇ ਹੋਏ ਨੇ, ਬਾਬਾ ਲਖਮੀ ਚੰਦ ਤੇ ਬਾਬਾ ਸ੍ਰੀ ਚੰਦ।
ਜੀ ਨਾਨਕ ਦੇਵ ਜੀ, ਸ਼੍ਰੀ ਚੰਦ ਜੀ।
ਤੇ ਭਾਵੇਂ ਕਿ ਉਸ ਸਮੇਂ ਜਿਹੜਾ ਹੈਗਾ ਆਪਣੇ ਪਰਿਵਾਰ ਨੂੰ ਜਿਹੜਾ ਗੱਦੀ ਦੇਣ ਦਾ ਉਹ ਨਹੀਂ ਸੀ ਜਿਹੜਾ ਮਰਜ਼ਾਦਾ ਜਾਂ ਉਹ ਪਰੰਪਰਾ ਨਹੀਂ ਸੀਗੀ।
ਜੀ ਹੂੰ ਨਹੀਂ ਸੀ। ਨਹੀਂ ਜੀ ਜੀ।
ਉਹਨਾਂ ਨੇ ਆਪਣਾ ਜਿਹੜਾ ਵੰਸ਼ ਆ ਉਹ ਬਾਬਾ ਲਹਿਣਾ ਨੂੰ, ਉਹਨਾਂ ਦੇ ਅਨੰਨ ਭਗਤ ਸੀਗੇ ਬਾਬਾ ਲਹਿਣਾ ਜੀ, ਉਹਦੇ ਵਿੱਚ ਦੇਖਿਆ ਵੀ ਇਹ ਅੱਗੇ ਜਿਹੜਾ ਹੈਗਾ ਸਮਾਜ ਨੂੰ ਜਿਹੜਾ ਹੈਗਾ ਉਹ ਅੱਗੇ ਲੈ ਜਾ ਸਕੇਗਾ ਸੇਧ ਦੇਣ ਲਈ।
ਜੀ। ਜੀ ਜੀ। ਹਾਂਜੀ। ਜੀ।
ਤਾਂ ਬਾਬਾ ਲਹਿਣਾ ਜੀ ਨੂੰ ਗੱਦੀ ਦਿੱਤੀ ਗਈ ਅਤੇ ਬਾਬਾ ਲਹਿਣਾ ਜੀ ਜਿਹੜੇ ਕਿ ਉਹਨਾਂ ਦਾ ਨਾਮ ਗੁਰੂ ਅੰਗਦ ਦੇਵ ਜੀ ਰੱਖਿਆ ਗਿਆ।
ਜੀ। ਹੂੰ।
ਜਦੋਂ ਗੁਰੂ ਨਾਨਕ ਦੇਵ ਜੀ ਦੂਜੀ ਜੋਤ ਅਤੇ ਗੁਰੂ ਅੰਗਦ ਦੇਵ ਜੀ ਦੀ ਵੀ ਗੁਰਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਹਾਂਜੀ। ਜੀ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਸੱਤਰ ਵਰ੍ਹਿਆਂ ਦੀ ਉਮਰ ਦੇ ਵਿੱਚ ਕਰਤਾਰਪੁਰ ਪਹਿਲਾਂ ਖੇਤੀ ਕਰਦੇ ਰਹੇ ਆ, ਕੋਧਰੇ ਦੀ ਖੇਤੀ ਕਰਦੇ ਰਹੇ ਆ, ਉਸੇ ਜ਼ਮੀਨ ਦੇ ਵਿੱਚ ਜਿਹੜਾ ਗੁਰਦੁਆਰਾ ਕਰਤਾਰਪੁਰ ਸਾਹਿਬ ਬਣਿਆ ਹੈਗਾ।
ਹੂੰ। ਜੀ। ਜੀ।
ਅਤੇ ਜਿੱਥੇ ਨਨਕਾਣਾ ਸਾਹਿਬ ਹੈ ਉੱਥੇ ਗੁਰੂ ਸਾਹਿਬ ਰਾਏ ਭੋਏ ਦੀ ਤਲਵੰਡੀ ਗੁਰੂ ਸਾਹਿਬ ਦਾ ਘਰ ਸੀਗਾ।
ਜੀ। ਜੀ ਜੀ ਜੀ।
ਜਿਹੜਾ ਰਾਏ ਭੋਏ ਦੀ ਤਲਵੰਡੀ ਉਹ ਵੀ ਪਾਕਿਸਤਾਨ ਦੇ ਵਿੱਚ ਰਹਿ ਗਿਆ।
ਹਾਂਜੀ।
ਅਤੇ ਉਸੇ ਲਈ ਅਸੀਂ ਅਰਦਾਸ ਕਰਦੇ ਹਾਂ ਵੀ ਸਾਡੇ ਵਿਛੜੇ ਗੁਰਧਾਮਾਂ ਨੂੰ ਜਿਹੜਾ ਹੈਗਾ ਗੁਰੂ ਸਾਹਿਬ ਮਿਲਾ ਦਿਓ।
ਹੂੰ, ਮਿਲਾ ਦਿਓ।
ਹਾਂ, ਇਸ ਕਰਕੇ ਜਿਹੜਾ ਜੱਥਾ ਭਾਵੇਂ ਸਰਕਾਰਾਂ ਦੀਆਂ ਵੰਡੀਆਂ ਆਪਦੀਆਂ ਪਾਈਆਂ ਹੋਈਆਂ, ਸਾਰੇ ਲੋਕਾਂ ਨੂੰ ਤਾਂ ਦਰਸ਼ਨ ਕਰਨ ਦਾ ਸਮਾਂ ਨਹੀਂ, ਉੱਥੇ ਟਾਈਮ ਨਹੀਂ ਮਿਲਦਾ, ਵੀਜ਼ੇ ਲੱਗ ਕੇ ਉਨੇ ਕੁ ਵੀਜ਼ੇ ਲੱਗਦੇ ਆ ਜਾਂ ਪੰਜਾ ਸਾਹਿਬ ਜਾਂ ਗੁਰਦੁਆਰਾ ਜਿਹੜਾ ਨਨਕਾਣਾ ਸਾਹਿਬ 'ਤੇ, ਅਤੇ ਇੱਧਰੋਂ ਗੁਰਦੁਆਰਾ ਜਿਹੜਾ ਕਰਤਾਰਪੁਰ ਸਾਹਿਬ ਆ ਉਹਦਾ ਭਾਵੇਂ ਪਾਸਪੋਰਟ ਤਾਂ ਚਾਹੀਦਾ, ਭਾਵੇਂ ਕਿ ਉਹ ਪਾਕਿਸਤਾਨ ਦੀ ਗੌਰਮੈਂਟ ਅਤੇ ਇੰਡੀਆ ਦੀ ਗੌਰਮੈਂਟ ਨੇ ਜਿਹੜਾ ਸਮਝੌਤਾ ਕਰਕੇ ਕੁਝ ਸਮੇਂ ਲਈ ਜਿਹੜਾ ਹੈਗਾ ਉਹ ਐਗਰੀਮੈਂਟ ਕੀਤਾ ਹੋਇਆ ਵਾ, ਉਹ ਉਹ ਉਵੇਂ ਜਾਂਦੇ ਨੇ ਲੋਕ ਪਰਮਿਸ਼ਨਾਂ ਮਿਲ ਕੇ।
ਜੀ। ਜੀ। ਜੀ ਜੀ। ਜੀ। ਜੀ ਜੀ। ਜੀ। ਜੀ ਜੀ ਜੀ। ਹਾਂਜੀ।
ਅਤੇ ਪਰ ਜਦੋਂ ਗੁਰੂ ਸਾਹਿਬ ਜੋਤੀ ਜੋਤ ਸੱਤਰ ਵਰ੍ਹਿਆਂ ਦੀ ਉਮਰ ਦੇ ਵਿੱਚ ਕਰਤਾਰਪੁਰ ਸਾਹਿਬ ਵਿਖੇ ਸਮਾਏ ਨੇ, ਉਸ ਸਮੇਂ ਉਹ ਇਕੱਲੇ ਸਿੱਖਾਂ ਦੇ ਗੁਰੂ ਨਹੀਂ ਸੀ, ਮੁਸਲਮ ਪੀਰ ਮੰਨਦੇ ਸੀ ਉਹਨਾਂ ਨੂੰ, ਸਾਡਾ ਪੀਰ ਹੈ।
ਜੀ ਜੀ ਜੀ। ਹਾਂਜੀ।
ਅਤੇ ਉਹਨਾਂ ਨੇ ਗੁਰੂ ਸਾਹਿਬ ਦੀ ਦੋ ਚਾਦਰ ਦੀਆਂ ਕਹਿੰਦੇ ਟੁਕੜੇ ਹੋਏ ਨੇ, ਉਹਨਾਂ ਨੇ ਆਪਣੀ ਜਿਹੜੀ ਹੈਗੀ ਆ ਚਾਦਰ ਲਈ
ਜੀ ਜੀ।
ਉੱਥੇ ਉਹਦੀ ਜਿਹੜੀ ਕਹਿੰਦੇ ਮਜ਼ਾਰ ਬਣਾਈ।
ਜੀ।
ਅਤੇ ਇੱਧਰੋਂ ਮੁਸਲਮਾਨਾਂ ਦਾ ਪੀਰ ਸੀ, ਸਿੱਖਾਂ ਦਾ ਗੁਰੂ, ਇਸ ਕਰੇ ਹਿੰਦੂ ਸਿੱਖਾਂ ਦਾ ਗੁਰੂ ਸੀ।
ਪੀਰ ਸੀ। ਹਾਂਜੀ।
ਨਾਨਕ ਨਾਮ ਲੇਵਾ ਜਿਹੜੀ ਸੰਗਤ ਹੈ ਉਹਦੇ ਵਿੱਚ ਹਿੰਦੂ ਵੀ ਆਉਂਦੇ ਨੇ
ਜੀ। ਜੀ ਜੀ।
ਰਿੰਪਲ ਜੀ, ਉਹਦੇ ਵਿੱਚ ਹਿੰਦੂ ਵੀ ਆਉਂਦੇ ਨੇ, ਉਹਦੇ ਵਿੱਚ ਜਿਹੜੇ ਹੈਗੇ ਆ ਬਹੁਤ ਸਾਰੇ ਜਿਹੜੇ ਉੱਥੋਂ ਦੇਸ਼ ਦੀ ਵੰਡ ਤੋਂ ਬਾਅਦ 'ਚ ਆਏ ਆ ਹਿੰਦੂ ਵੀ ਨੇ ਜਿਹੜੇ ਗੁਰੂ ਨਾਨਕ ਦੇਵ ਜੀ ਨੂੰ ਪੂਜਦੇ ਨੇ।
ਹਾਂਜੀ।
ਮੈਂ ਤੁਹਾਨੂੰ ਇੱਕ ਹੋਰ ਦੱਸਾਂ ਜੀ ਗੱਲ ਰਿੰਪਲ ਜੀ, ਉਸ ਸਮੇਂ ਦਾ ਹਿੰਦੂ ਜਿਹੜਾ ਖੱਤਰੀ ਵੰਸ਼ ਸੀਗਾ, ਭਾਵੇਂ ਹਿੰਦੂ ਆ, ਉਹ ਆਪਣਾ ਵੱਡਾ ਪੁੱਤਰ ਉਹ ਗੁਰੂ ਨਾਨਕ ਦੇਵ ਜੀ ਨੂੰ ਭੇਟ ਕਰਦਾ ਸੀ, ਜੇਠਾ ਪੁੱਤ।
ਜੀ। ਜੀ ਜੀ। ਜੀ ਜੀ। ਠੀਕ ਹੈ ਜੀ।
ਇਹ ਪਰੰਪਰਾ ਸੀ।
ਜੀ।
ਉਹ ਆਪਣੇ ਵੱਡੇ ਪੁੱਤਰ ਨੂੰ ਕਿਵੇਂ ਭੇਟ ਕਰਦਾ ਸੀਗਾ? ਨਾਮ ਉਹਦਾ ਲਾਲ ਸ਼ਾਮ ਲਾਲ, ਚਾਹੇ ਖਰੈਤੀ ਲਾਲ ਹੋਵੇ, ਉਹ ਰਹਿੰਦਾ ਸੀ ਜੇਠੇ ਪੁੱਤ ਦੇ ਸਾਬਤ ਸੂਰਤ ਜਿਹੜਾ ਚਿਹਰਾ ਹੁੰਦਾ ਸੀਗਾ, ਪੱਗ ਬੰਨ੍ਹਦਾ ਸੀ, ਦਾੜਾ ਰੱਖਦਾ ਸੀ।
ਜੀ। ਜੀ।
ਤੁਸੀਂ ਦੇਖੋ, ਪਰ ਹੁਣ ਕਿਉਂਕਿ ਅੱਜ ਦੀਆਂ ਕੁੜੱਤਣ ਪਾਤੀ ਆ ਸਿੱਖਾਂ ਦੇ ਵਿੱਚ, ਐਡੀ ਵੱਡੀ ਕੌਮ ਸੀ ਜਿਹੜੀ ਕੌਮ ਸੀ ਵੱਡੀ, ਕਿਉਂਕਿ ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਇੰਨੀ ਬਹਾਦਰ ਕੌਮ, ਪਰ ਕੁਝ ਲੋਕਾਂ ਨੇ ਇਹਨੂੰ ਇੰਨਾ ਇਸ ਤਰ੍ਹਾਂ ਬਣਾ ਦਿੱਤਾ ਵੀ ਵੀ ਹਾਂ ਦੇਖੋ, ਪਹਿਲਾਂ ਕਿੱਡਾ ਵੱਡਾ ਪੰਜਾਬ ਸੀ।
ਹਾਂਜੀ। ਹਾਂਜੀ। ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਜੀ। ਕਿ ਇਹਦੀਆਂ ਵੰਡੀਆਂ ਪੈ ਚੁੱਕੀਆਂ ਨੇ ਇੱਕ ਤਰ੍ਹਾਂ ਦੀਆਂ।
ਪੰਜਾਬ ਮਹਾਰਾਜਾ ਰਣਜੀਤ ਸਿੰਘ ਚਾਲੀ ਸਾਲ ਰਾਜ ਕਰ ਕਰਕੇ ਗਏ ਆ, ਖਾਲਸੇ ਦਾ ਰਾਜ ਸੀਗਾ, ਪਰ ਉਹ ਵੰਡੀਆਂ ਇਸ ਤਰ੍ਹਾਂ ਪਾ ਦਿੱਤੀਆਂ ਨੇ, ਪਰ ਉਹਦੇ ਵਿੱਚ ਕਈ ਵਾਰ ਜਿਹੜੇ ਉਸੇ ਤਰ੍ਹਾਂ ਹੀ ਪਤਿਤ ਹੋ ਰਹੇ ਨੇ, ਪਛਾਣਿਆ ਨਹੀਂ ਜਾ ਸਕਦਾ ਇਹ ਸਿੱਖਾਂ ਦਾ ਮੁੰਡਾ ਜਾਂ ਹਿੰਦੂਆਂ ਦਾ ਮੁੰਡਾ।
ਜੀ। ਜੀ। ਜੀ ਜੀ। ਹਾਂਜੀ ਹਾਂਜੀ। ਜੀ ਜੀ। ਹਿੰਦੂਆਂ ਦਾ।
ਪਰ ਹਿੰਦੂ ਸਿੱਖਾਂ ਦੀ ਜਿਹੜੀ ਗੱਲ ਆ, ਉਹ ਸਾਰਾ ਉਹ ਵੀ ਇੱਕ ਦੂਜੇ ਨਾਲ ਸਾਂਝ ਸੀ, ਸਾਂਝ ਸੀ।
ਉਲਟਾ ਹੀ ਕਰ ਦਿੱਤਾ ਗਿਆ। ਜੀ।
ਹੁਣ ਇੱਕ ਦੂਜੇ ਤੋਂ ਬਹੁਤ ਥਾਵਾਂ 'ਤੇ ਨਫ਼ਰਤ ਦੀ ਨਿਗਾਹ ਨਾਲ ਦੇਖੇ, ਨਫ਼ਰਤ ਦੇ ਬੀਜ ਬੋਣ ਵਾਲਿਆਂ ਨੂੰ ਜ਼ਰੂਰ ਜਿਹੜਾ ਹੈਗਾ ਉਹਨਾਂ ਤੋਂ ਸੁਚੇਤ ਹੋਣਾ ਚਾਹੀਦਾ, ਅਤੇ ਕਿਉਂਕਿ ਇਹ ਜਿਹੜੀ ਸਾਂਝ ਆ ਇਹ ਇਸ ਤਰ੍ਹਾਂ ਹੀ ਬਰਕਰਾਰ ਰਹਿਣੀ ਚਾਹੀਦੀ ਆ।
ਨਫ਼ਰਤ ਹੈ।
ਇਹੀ ਸੱਚੀ ਜਿਹੜੀ ਹੈਗੀ ਆ ਸਰਧਾ ਵਾ ਗੁਰੂ ਸਾਹਿਬ ਨੂੰ, ਜਿਹੜੀ ਗੁਰੂ ਨਾਨਕ ਦੇਵ ਜੀ ਨੂੰ ਵੀ ਜਿਹੜਾ ਹੈਗਾ ਆਪਾਂ ਥੋੜ੍ਹਾ ਜਿੰਨਾ ਕੁ ਗਿਆਨ ਸੀ ਉਹਦਾ ਗੁਰੂ ਸਾਹਿਬ ਜਿਹੜੇ ਹੈਗੇ ਆ ਜਾਣੀ ਜਾਣਦੇ।
ਜੀ। ਹਾਂਜੀ। ਜੀ ਜੀ।
ਅਸੀਂ ਜਿਹੜਾ ਹੈਗਾ ਭਾਵੇਂ ਕੋਈ ਗਲਤੀ ਹੋ ਗਈ ਹੋਵੇ, ਅਸੀਂ ਸੰਗਤ ਤੋਂ ਸੰਗਤ ਤੋਂ ਮਾਫੀ ਮੰਗਦੇ ਹਾਂ, ਕਿਉਂਕਿ ਸੰਗਤ ਵੀ ਗੁਰੂ ਨੇ ਗੁਰੂ ਵੀਹ ਵਿਸਵੇ ਸੰਗਤ ਇੱਕੀ ਵਿਸਵੇ ਕਿਹਾ ਵੀ ਸੰਗਤ ਦਾ ਵੱਡਾ ਰੂਪ ਆ, ਸੰਗਤ ਮਾਫ ਕਰਨ ਯੋਗ ਆ, ਪਰ ਫਿਰ ਵੀ ਅਸੀਂ ਸੰਖੇਪ ਜਿਹੜਾ ਹੈਗਾ ਗੁਰੂ ਸਾਹਿਬ ਦਾ ਇਤਿਹਾਸ ਜਿਹੜਾ ਹੈਗਾ ਦੱਸਣ ਦੀ ਕੋਸ਼ਿਸ਼ ਕੀਤੀ ਆ।
ਜੀ। ਜੀ। ਜੀ ਜੀ। ਜੀ।
ਹੁਣ ਸਾਨੂੰ ਦਿਓ ਇਜਾਜ਼ਤ, ਫਿਰ ਅਗਲਾ ਪ੍ਰੋਗਰਾਮ ਜਿਹੜਾ ਹੈਗਾ ਅਸੀਂ ਸਾਡਾ ਵਿਰਸਾ ਸਾਡੇ ਤਿਉਹਾਰ ਦੇ ਵਿੱਚ ਲੈ ਕੇ ਪੇਸ਼ ਹੋਵਾਂਗੇ, ਕਿਉਂਕਿ ਇਹ ਸਭ ਤੋਂ ਵੱਡੇ ਵਿਰਸੇ ਦੀ ਅਸੀਂ ਗੱਲ ਕਰਦੇ ਹਾਂ, ਕਿਉਂਕਿ ਹੁਣ ਗੁਰੂ ਨਾਨਕ ਦੇਵ ਜੀ ਦਾ ਆਪਾਂ ਜਨਮ ਦਿਨ ਮਨਾਉਂਦੇ ਹਾਂ, ਇਹਨੂੰ ਚਾਨਣੀ ਦੀਵਾਲੀ ਵੀ ਕਹਿੰਦੇ ਆ।
ਜੀ। ਵਿਰਸਾ ਸਾਡੇ ਤਿਉਹਾਰ। ਜੀ।
ਪਟਾਕੇ ਵੀ ਚਲਾਓ ਪਰ ਦੀਵੇ ਵੀ ਬਾਲੋ, ਦੀਵੇ ਵੀ ਬਾਲਦੇ ਆ, ਪਰ ਨਫ਼ਰਤ ਦੇ ਬੀਜ ਵਾਲੇ ਜਿਹੜੇ ਹੈਗੇ ਆ ਉਹ ਪਟਾਕੇ ਨਾ ਚਲਾਓ।
ਜੀ। ਜੀ। ਜੀ।
ਪਰ ਅਸੀਂ ਫਿਰ ਸੰਗਤਾਂ ਤੋਂ ਇਜਾਜ਼ਤ ਲੈਂਦੇ ਹਾਂ। ਧੰਨਵਾਦ, ਸਾਨੂੰ ਦਿਓ ਇਜਾਜ਼ਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।